ਹਾਂਜੀ, ਆਪਾਂ ਰੋਟੀਆਂ ਨੂੰ ਵੇਲ ਲਿਆ ਤੇ ਹੁਣ ਆਪਾਂ ਪਹਿਲੀ ਰੋਟੀ ਥੋੜੀ ਜਿਹੀ ਹੁੰਦੀ ਆ, ਕੰਢੇ ਫੁੱਟ ਜਾਂਦੇ, ਮੁੜ ਕੇ ਆਸਾਨੀ ਨਾਲ ਬਣ ਜਾਂਦੀਆਂ। ਤੇ ਹੁਣ ਵੇਖੋ ਕਿੰਨੀਆਂ ਵਧੀਆ ਰੋਟੀਆਂ ਬਣਦੀਆਂ। ਹੁਣ ਆਪਾਂ ਤਵੇ ਤੇ ਪਾ ਦੇਵਾਂਗੇ। ਹਾਂਜੀ, ਆਪਾਂ ਰੋਟੀ ਨੂੰ ਪਲਟ ਦੇਵਾਂਗੇ। ਤੇ ਉੱਪਰ ਆਪਾਂ ਘਿਓ ਲਵਾ ਦੇਵਾਂਗੇ। ਰੋਟੀ 'ਚ ਆਪਾਂ ਫੋਕ ਨਾਲ ਇਸ ਤਰ੍ਹਾਂ ਆਪਾਂ ਫੋਕ ਨਾਲ ਥੋੜਾ ਜਿਹਾ ਆਪਾਂ ਵਿੱਚ ਇਹਦੇ ਛੇਕ ਕਰ ਦੇਵਾਂਗੇ, ਕਿਉਂਕਿ ਰੋਟੀ ਸਾਡੀ ਫੁੱਲੇ ਨਾ। ਇੱਕ ਦੋ ਰੋਟੀਆਂ ਮੈਂ ਛੇਕਾਂ ਤੋਂ ਬਗੈਰ ਬਣਾਈਆਂ ਸੀ, ਫੋਕ ਨਾਲ ਇਹਦੇ ਵਿੱਚ ਛੇਕ ਮਾਰੇ। ਬੱਚਿਆਂ ਨੂੰ, ਕਈਆਂ ਨੂੰ, ਬੱਚਿਆਂ ਨੂੰ ਕੋਈ ਰੋਟੀ ਫੁੱਲੀ ਪਸੰਦ ਆ। ਫਿਰ ਮੈਂ ਅੱਧੀਆਂ ਦੂਜੀਆਂ ਬਣਾਈਆਂ ਰੋਟੀਆਂ ਛੇਕਾਂ ਤੋਂ ਬਗੈਰ, ਆਹ ਵਾਲੀਆਂ ਮੈਂ ਫੋਕ ਨਾਲ ਛੇਕ ਲਾਏ ਸੀ। ਦੋ ਤਰ੍ਹਾਂ ਦੀਆਂ ਫੁੱਲੀਆਂ ਤੇ ਛੇਕਾਂ ਵਾਲੀਆਂ ਬਣਾਈਆਂ ਸੀ ਰੋਟੀਆਂ। ਤੇ ਲੋ ਫਲੇਮ ਤੇ ਆਪਾਂ ਰੋਟੀਆਂ ਨੂੰ ਪਕਾਈਏ ਤੇ ਸੜਦੀਆਂ ਨਹੀਂ ਰੋਟੀਆਂ ਸਾਡੀਆਂ। ਹਾਂਜੀ, ਆਪਾਂ ਸਾਰੀਆਂ ਰੋਟੀਆਂ ਬਣਾ ਲਈਆਂ ਤੇ ਬਹੁਤ ਵਧੀਆ ਰੋਟੀਆਂ ਬਣੀਆਂ ਸਾਡੀਆਂ। ਰੋਟੀਆਂ ਨੂੰ ਆਪਾਂ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।